ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਤਾਂ ਬਾਈ ਕੋਲੇ ਵਹਿੜਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਇੱਕ ਬਾਈ ਕੋਲੇ ਗੱਬਣ ਵੱਛੀ ਆ, ਥੋੜੇ ਕੁ ਟਾਈਮ ਦੀ ਕੱਚੀ ਆ ਬਾਈ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ 'ਚ ਬਣਾਉਣ ਲੱਗੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਗੁਰਪ੍ਰੀਤ?
ਵਧੀਆ ਵੀਰੇ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਠੀਕ ਆ ਵੀਰੇ, ਵਧੀਆ।
ਠੀਕ ਆ। ਨਾਮ ਤੇ ਐਡਰੈਸ ਬੋਲ।
ਨਾਂ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ। ਤੇ ਜ਼ਿਲ੍ਹਾ ਸਾਡਾ ਬਰਨਾਲਾ ਜੀ, ਤਹਿਸੀਲ ਸਾਨੂੰ ਤਪਾ ਪੈਂਦਾ।
ਨੇੜੇ ਪਿੰਡ ਆਪਾਂ।
ਨੇੜੇ ਤੇ ਭਦੌੜ ਹੀ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ।
99154 67672 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਰਹੇ, ਕਿਹੜਾ ਸੂਆ ਸੂੰਦੀ?
ਵੀਰੇ, ਇਹ ਮਤਲਬ ਦੂਜਾ ਸੂਆ ਸੂੰਦੀ ਆ।
ਓਕੇ।
ਤੇ ਇੱਕ ਮੇਰੀ ਪਹਿਲਾਂ ਹੀ ਬੇਨਤੀ ਆ ਵੀ ਗਾਈਆਂ ਪੂਰੀਆਂ ਟੌਪ ਦੀਆਂ ਆ।
ਓਕੇ। ਸਹੀ ਆ।
ਤੇ ਵਧੀਆ ਰੇਟ ਹੀ ਆਈ, ਰੇਟ ਤਾਂ ਦੱਸ ਹੀ ਦੇਣਾ ਵੈਸੇ।
ਦੱਸ ਹੀ ਦੇਣਾ।
ਵੀ ਬਾਹਲਾ ਸਿਰ ਭਕਾਈ ਵਾਲਾ ਕੰਮ ਨਹੀਂ ਕਰਨਾ ਆਪਾਂ।
ਓਕੇ।
ਹਾਂ।
ਠੀਕ ਆ। ਦੂਜਾ ਸੂਆ?
ਇਹ ਦੂਜਾ ਸੂਆ ਵੀਰੇ।
ਕਿੰਨੇ ਦਿਨ ਲਊ?
ਇਹਦੇ ਵੀਰੇ ਮੰਨ ਦਿਨ ਤਾਂ ਲਗਭਗ ਕੱਲ ਅੱਜ ਪੂਰੇ ਹੋ ਗਏ।
ਓਕੇ।
5-4 ਦਿਨ ਉੱਤੇ ਲੈ ਗਈ ਤਾਂ ਉੱਤੇ ਲੈ ਗਈ। ਤੇ ਨਹੀਂ ਪਸ਼ੂ ਦਾ ਤਾਂ ਕੋਈ ਪਤਾ ਨਹੀਂ।
ਸਹੀ ਗੱਲ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਇਹਨੇ ਵੀ ਅਗਲੇ ਸੂਏ ਜੀ 30 ਕਿਲੋ ਦੁੱਧ ਦਿੱਤਾ ਗਾ।
ਓਕੇ।
ਜਿਹੜਾ ਦੱਸਣ ਦਾ ਗਾ, ਨਾੜਾਂ ਨੂੜਾਂ ਸਾਰੀਆਂ ਦਿਖਾ ਦੇ ਸਭ ਸਾਰੇ ਸਮਝਦਾਰ।
ਬਰੀਕੀ ਚ ਫੁੱਲ ਆ ਬਾਈ, ਤੇ ਕੱਲਾ ਕੱਲਾ ਥਣ, ਕੱਲੀ ਕੱਲੀ ਨਾੜ ਨਾ ਐ ਖੜੀ ਹੈਗੀ ਪੂਰੀ ਵਿੱਥੀ ਤੇ, ਗੁਲਾਬੀ ਥਣ, ਮੁੱਠੀ ਵਾਲਾ ਥਣ, ਵੱਡੀ ਨਾੜ ਨੂੜ ਦੇਖੋ, ਇੱਕ ਨੰਬਰ ਆ। ਹਲੇ ਬਾਈ ਕਹਿੰਦਾ 5-4 ਦਿਨ ਲੈ ਜਾਊਗੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਢਿੱਲਾਂ ਢੁੱਲਾਂ ਹਲੇ ਬਹੁਤ ਪਈਆਂ। ਆ ਲੈ, ਆ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ।
ਮੰਗ ਹੋ ਗਏ।
ਕੱਲੀ ਕੱਚੀ ਕੱਚੀ ਆ ਲੈ, ਲੇਵਾ ਲੂਵਾ ਕਮਾਲ ਦਾ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚੰਗੇ ਕੱਦ ਚ ਆ, ਕੋਈ ਛੋਟੀ ਨਾ ਮੰਨਿਓ, ਪਲੀ ਵੀ ਚੰਗੀ ਆ, ਕੋਈ ਲਿੱਸੀ ਨਹੀਂ, ਲਾਵੀ ਨਹੀਂ। ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਡਾਇਮੰਡ ਪੀਸ ਆ ਬਾਈ। ਬਾਹਲਾ ਪ੍ਰਿੰਟ ਚੰਗਾ ਕਿ ਨਹੀਂ ਗੁਰਪ੍ਰੀਤ?
ਹਾਂਜੀ ਵੀਰੇ।
ਇਹ ਪ੍ਰਿੰਟ ਦੀ ਮੰਗ ਬਹੁਤ ਆ ਬਾਈ, ਬਹੁਤ ਘੱਟ ਮਿਲਦੀਆਂ ਪ੍ਰਿੰਟ 'ਚ।
ਪਤਾ ਵੀਰੇ ਕੀ ਚੱਕਰ ਆ, ਵਿੱਚ ਬੰਦੇ ਮੁੱਲ ਕਰੀ ਜਾਣਗੇ, ਘਟੀ ਜਾਣਗੇ, ਆਪਣਾ ਘਟਣ ਘੁਟਣ ਵਾਲਾ ਤਾਂ ਕੰਮ ਨਹੀਂ ਹੁੰਦਾ।
ਸਹੀ ਗੱਲ ਆ ਬਾਈ। ਮੁੱਲ ਹੀ ਬਾਈ ਕਹਿੰਦਾ ਉਨਾ ਕੁ ਰੱਖਣਾ ਜਿੰਨੇ ਦੀ ਚੀਜ਼ ਦੇਣੀ ਹੈ, ਠੀਕ ਹੈ ਕਿ ਨਹੀਂ? ਇਹ ਨਹੀਂ ਵੀ ਮੰਗ ਲਾ ਕੁਛ, ਵੇਚਦੇ ਕੁਛ ਦੀ। ਤੋਰਾ ਚੈੱਕ ਕਰੋ। ਫਾਰਮ ਆ ਬਾਈ ਦਾ ਇੱਧਰਲੀ ਸਾਈਡ, ਬਰੀਡ ਬਾਈ ਕੋਲੇ ਸਾਰੀ ਚੰਗੀ ਹੈ, ਸਾਰੀਆਂ ਗਾਵਾਂ ਚੰਗੀਆਂ। ਕੁਆਲਿਟੀ ਚੈੱਕ ਕਰ ਲਓ, ਇੱਕ ਨੰਬਰ ਕੁਆਲਿਟੀ ਆ ਬਾਈ। ਬਰੀਡ ਬਰੂਡ ਕਰਨੀ ਕੋਈ ਘਾਟ ਨਹੀਂ ਕਰਮ ਵਾਲੀ, ਕੱਲੀ ਕੱਚੀ ਕੱਚੀ ਆ ਬਸ। ਮੋੜ ਲਿਆ ਬਾਈ। ਫਾਰਮ ਚ ਬਾਈ ਕੋਲੇ ਬਹੁਤ ਚੰਗੀਆਂ ਗਾਵਾਂ ਨੇ। ਕੀ ਮੁੱਲ ਰਹੂ ਗੁਰਪ੍ਰੀਤ ਜਾਇਜ਼?
ਮੁੱਲ ਬਸ ਵੀਰੇ 1,35,000 ਰੁਪਇਆ ਲੈਣਾ ਲੈਣਾ, ਜਮਾ ਵਾਜਬ।
ਠੀਕ ਆ ਬਾਈ।
ਮਾਣ ਤਾਣ ਵਿੱਚੋਂ ਛੋੜ ਛੱਪੇ ਵਾਲਾ ਹੋਊਗਾ।
ਇੱਥੋਂ ਕਰਕੇ ਦਿਖਾ ਦੇ
1,35,000 ਰੁਪਿਆ ਬਾਈ ਕਹਿੰਦਾ ਲੈਣਾ ਹੀ ਆ, ਠੀਕ ਆ ਕਿ ਨਹੀਂ? ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਕਿ ਨਹੀਂ ਬਾਈ?
ਹਾਂ।
ਵੈੜ ਚੰਗੀ ਬਹੁਤ ਆ, ਠੰਡੀ ਸੀਲ ਆ, ਲੇਵਾ ਲੂਵਾ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਇਧਰੋਂ ਵੀ ਲੇਵੇ ਦੀਆਂ ਨਾੜਾਂ ਚੈੱਕ ਕਰਾ ਦੇ।
ਕਿਆ ਬਾਤ ਆ ਬਾਈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਅੱਗੇ ਆ ਗਈ 2 ਨੰਬਰ ਤੇ, ਕਿਹੜਾ ਸੂਆ ਜੀ?
ਇਹ ਵੀਰੇ ਪਹਿਲਾ ਸੂਆ ਗਾ। ਇਹ ਤੇਰੇ ਗੁਰੂ ਦੀ ਕੰਮ ਕਰੇ ਵੇ ਆ।
ਠੀਕ ਆ।
ਇਹ ਗੈਲੈਕਸੀ ਦੀ ਆ, ਉਹ ਆਪਣੇ ਨਹੀਂ ਸ਼ੇਰ ਕੇ, ਤੁਸੀਂ ਆਪਾਂ ਜਾਂਦੇ ਰਹੇ, ਤੁਸੀਂ ਵੀ ਉਹਦੇ ਨਾਲ।
ਸਮਝ ਗਿਆ, ਸਮਝ ਗਿਆ।
ਤੇ ਉਹਨਾਂ ਦੀ ਆ, ਉਹ ਦੁੱਧ ਮਤਲਬ ਵੀ ਪਹਿਲਾਂ ਵੀ 40 40, 45 45 ਕਿਲੋ ਕੱਢ ਦਿੰਦੀਆਂ ਸੀ। ਤੇ ਆਪਾਂ ਖਰੀਦੀ, ਆਪਾਂ ਖਰੀਦੂ ਹੀ ਕਹਿਣਾ।
ਓਕੇ।
ਗੈਲੈਕਸੀ ਦੀ ਆ, ਆਪਾਂ ਹੈਮਰ ਲੱਗਿਆ ਵਾ।
ਓਕੇ।
ਤੇ ਦੰਦਾਂ ਦੀ ਇਹ ਚੌਗੀ, ਆਪਾਂ ਚੈੱਕ ਕਰਾਉਣੀ ਆ।
ਓਕੇ ਬਾਈ, ਤੇ ਦਿਨ ਕਿੰਨੇ ਲਊ ਬਾਈ?
ਦਿਨ ਵੀਰੇ ਉਹਨਾਂ ਦੇ ਹਿਸਾਬ ਨਾਲ ਤਾਂ ਮੰਨ ਵੀ ਪਰਸੋਂ ਨੂੰ ਪੂਰੇ ਆ।
ਓਕੇ।
5-4 ਦਿਨ ਵੱਧ ਵੀ ਲੈ ਸਕਦੀ ਆ। ਤੇ 5-4 ਦਿਨ ਪਹਿਲਾਂ ਵੀ ਸੂ ਸਕਦੇ ਹੁੰਦਾ, ਜਾਨਵਰ ਦਾ ਕੋਈ ਇਹਦਾ ਪਤਾ ਨਹੀਂ ਹੁੰਦਾ।
ਸਹੀ ਆ ਬਾਈ। ਤੇ ਬਰੀਡ ਕੰਨੀਓਂ, ਕੱਦ ਕੰਨੀਓਂ, ਕੁਆਲਿਟੀ ਕੰਨੀਓਂ ਕੋਈ ਘਾਟ ਨਹੀਂ ਬਾਈ। ਫੁੱਲ ਕੱਦ ਆ ਤੇ ਚਮਕ ਚਮਕ ਪੂਰੀ ਆ। ਲੇਵਾ ਨੇੜ ਤੋਂ ਚੈੱਕ ਕਰਵਾਉਂਦੇ ਆ। ਪਹਿਲਾ ਸੂਆ ਕਰਮ ਵਾਲੀ, ਥਣ ਦੇਖੋ ਲੈ। ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪਿਛਾਂ ਤੋਂ ਲੇਵਾ ਚੈੱਕ ਕਰਵਾਉਂਦੇ। ਕਿਆ ਬਾਤ ਆ ਬਾਈ, ਬਹੁਤ ਚੰਗਾ ਰਵਾ ਬਾਈ, ਹਨਾ ਬਾਈ?
ਹਾਂ।
ਜਿੱਥੋਂ
ਨਹੀਂ, ਤੁਹਾਡਾ ਹੀ ਕੰਮ ਕਰਿਆ ਵਾ, ਆਪਾਂ ਤਾਂ ਇਹ ਚ ਕੋਈ ਉਹ ਨਹੀਂ ਯਾਰ।
ਆਪਾਂ ਨੂੰ ਪਤਾ ਬਾਈ, ਹਾਂ, ਭੇਤ ਆ ਤੇ ਪੂਰਾ ਚੰਗਾ ਰਵਾ ਬਾਈ, ਫੁੱਲ ਕੁਆਲਿਟੀ ਵਾਲਾ ਰਵਾ ਵਾ। ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ।
ਆ ਜਾ ਵੀਰੇ।
ਕੱਲੀ ਕੱਚੀ ਕੱਚੀ ਆ। ਦੰਦਾਂ 'ਚ ਕਿਵੇਂ ਆ?
ਚੌਗੀ, ਆ ਜਾ।
ਚਾਰ ਦੰਦ, ਠੀਕ ਹੈ। ਲੈ ਦਿਖਾ ਦਿੰਦੇ ਆ ਦੰਦ ਥੋੜਾ।
ਇੱਕ ਮਿੰਟ ਮਾੜਾ ਰਾਜੂ, ਖੁੱਲੀ ਕਰੀ।
ਉਹ ਤਲੇਰਾ ਖੋਲ ਲਾ ਬਾਈ, ਖੋਲ ਲਾ ਮਾੜੀ।
ਪਹਿਲੇ ਪਾਸੇ ਇੱਕ ਰੋਕ ਲਾ। ਐਨ ਓਰੀਜਨਲ ਚੌਗੀ ਆ।
ਬਹੁਤ ਓਕੇ ਆ।
ਕਹਿਣ ਦੀ ਨਹੀਂ ਇਹ।
ਬਾਕੀ ਕੋਈ ਚੱਕਰ ਨਹੀਂ, ਜਿਹੜੀ ਗੱਲ ਕਹਿਤੀ ਬਾਈ ਕਹਿੰਦਾ ਉਹੀ।
ਹਾਂ ਵੀਰੇ, ਆ ਕੇ ਤੁਸੀਂ ਫੇਰ ਵੀ ਚੈੱਕ ਕਰਕੇ ਲੈਣੀ ਆ।
ਸਹੀ ਗੱਲ ਆ ਬਾਈ। ਖੋਲੀ ਬਾਈ, ਤੋਰੀ ਮਾੜੀ। ਫੁੱਲ ਕੱਦ ਆ ਜਿੰਨਾ
ਏਡੀ ਵੈੜ ਦਾ ਲੋਕ 3, 3.5 ਲੱਖ ਰੁਪਇਆ ਰੇਟ ਕਰਦੇ।
ਸਹੀ ਗੱਲ ਆ ਬਾਈ। ਲੇਵਾ ਲੂਵਾ ਵੇਖ ਕਰਮ ਵਾਲੀ ਦਾ, ਕੁਆਲਿਟੀ ਬਾਹਲੀ ਚੰਗੀ ਆ ਕਰਮ ਵਾਲੀ ਚ, ਬੈੱਡ ਬੁੱਡ ਬਾਹਲਾ ਚੰਗਾ ਹੈਗਾ। ਬਾਕੀ ਜਿੱਥੋਂ ਆਈ ਆ ਉਹਨਾਂ ਦੀਆਂ ਗਾਵਾਂ ਦਾ ਰਿਕਾਰਡ ਬਹੁਤ ਚੰਗਾ ਹਨਾ ਬਾਈ ਗੁਰਪ੍ਰੀਤ? ਬਹੁਤ ਚੰਗੀਆਂ ਗਾਵਾਂ ਉਹਨਾਂ ਕੋਲੇ ਬਾਈ। ਲੈ ਕੁਆਲਿਟੀ ਚੈੱਕ ਕਰੋ, ਇੱਕ ਨੰਬਰ। ਬਾਹਰ ਤੋਰ ਦੇ ਖੁੱਲੀ ਜੀ।
ਤੋ ਲੈ ਜਾ ਪੁੱਤ।
ਲੈ ਜਾ, ਕੁਛ ਨਹੀਂ ਹੁੰਦਾ। ਬਾਕੀ ਦੰਦਾਂ 'ਚ ਵਹਿੜ ਆ, ਪਹਿਲਾ ਸੂਆ, ਵਹਿੜ ਅੰਗ, 10 ਸੂਏ ਚੋ ਲਾ, ਐਂ ਰਹਿਣਾ ਕਰਮ ਵਾਲੀ ਨੇ, ਕਿ ਨਹੀਂ ਬਾਈ? ਕੋਈ ਲੇਵਾ ਨਹੀਂ ਟੁੱਟਵਾਂ, ਇੱਕ ਨੰਬਰ ਲੇਵਾ, ਢਿੱਲਾਂ ਬਹੁਤ ਹੁੰਦੀ ਆ, ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾ। ਲੈ, ਇੱਕ ਨੰਬਰ ਬਰੀਡ। ਕਿਆ ਬਾਤ ਆ। ਮੋੜ ਲਿਓ ਵੀਰੇ।
ਇਹਦਾ ਮੁੱਲ ਗੁਰਪ੍ਰੀਤ ਜਾਇਜ਼?
ਨੇੜੇ ਆ ਜੀ, ਇੱਥੇ ਖੜਕਾ ਹੈ ਗੱਲ। ਚੱਲ ਇੱਕ ਮਿੰਟ ਬੰਦ ਕਰ ਲਈ।
ਢਿੱਲ ਢੁੱਲ ਬਾਈ ਬਾਹਲੀ ਪਈ ਆ, ਦੇਖ ਢਿੱਲ ਸਾਰੀ ਕੱਢ ਕੇ ਫੇਰ।
ਠੰਡੀਆਂ ਸੀਲਾਂ ਦੋਨੇ ਹੀ ਬਹੁਤ ਆ।
ਠੀਕ ਆ।
ਐਂ
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਜਿੱਦੇ ਬਾਈ ਸੂਪੀ ਨਾ ਵਹਿੜ ਦੱਸੂਗੀ ਲੇਵਾ ਤੱਕ ਨਹੀਂ। ਦੇਖੀ ਕਿੰਨੀ ਬਰੀਕ ਆ ਲੈ, ਕਿਆ ਬਾਤ ਆ, ਥਣ ਥੁਣ ਇੱਕ ਨੰਬਰ।
ਹਾਂਜੀ ਵੀਰੇ।
ਕੀ ਮੁੱਲ ਆ ਫਿਰ ਜਾਇਜ਼ ਜਿਹਾ ਦੱਸੋ ਬਾਈ।
ਵੀਰੇ ਮੁੱਲ ਕਰਾਉਣਾ 2.5 ਕਰਾ ਲਓ, 3 ਕਰਾ ਲਓ।
ਠੀਕ ਹੈ ਜੀ।
ਆਪਾਂ 1,90,000 ਦੀ ਵਹਿੜ ਦੇਣੀ ਦੇਣੀ।
ਮਾਣ ਤਾਣ ਮਾੜਾ ਮੋਟਾ।
ਮਾਣ ਤਾਣ ਮਾੜਾ ਮੋਟਾ ਕਰਦਾ ਏ ਵੀਰੇ, ਤੂੰ ਐ ਦੇਖ ਲੈ ਵੀ ਇਹ ਡੂਢ ਚ ਤਾਂ ਤਿਆਰ ਹੀ ਹੁੰਦੀ ਹੈ ਇਹ।
ਸਹੀ ਗੱਲ ਆ ਬਾਈ।
ਕੋਈ ਆਪਾਂ ਸਾਰੇ ਫਾਰਮ ਵਾਲੇ ਅਸੀਂ ਵੇਚਦੇ ਆ। ਚਲ ਉਹਨਾਂ ਨੇ ਆਪਾਂ ਨੂੰ ਲੋਕਲ ਜ਼ਿਮੀਂਦਾਰ ਕਰਕੇ ਦੇ ਦਿੰਦੇ ਆ, ਦੇ ਦਿੰਦੇ ਆ।
ਸਹੀ ਗੱਲ ਆ।
2 ਲੱਖ ਤੋਂ ਮੈਂ 10 ਗਾਂਆਂ ਵੇਚੀਆਂ, ਪਲੱਸ ਹੀ ਵੇਚੀਆਂ ਨੇ।
ਸਹੀ ਗੱਲ ਆ ਬਾਈ। 1,90,000 ਰੁਪਏ ਦੀ ਬਾਈ ਕਹਿੰਦਾ ਦੇਣੂ ਹੀ ਆ, ਵਿੱਚੋਂ ਮਾੜਾ ਮੋਟਾ ਕੋਈ ਚੱਕਰ ਨਹੀਂ, ਮਾਣ ਤਾਣ ਹੋ ਜਾਊਗਾ। ਪਰ ਇੱਕ ਚੀਜ਼ ਆ ਬਾਈ, ਜਿਹੜਾ ਭਰਾ ਮੰਨ ਕੇ ਚੱਲ ਲੈ ਕੇ ਜਾਊਗਾ ਨਾ, ਕੁਆਲਿਟੀ ਆ, ਜਿੱਥੋਂ ਆਈ ਆ ਉੱਥੋਂ ਦਾ ਰਿਕਾਰਡ ਬਹੁਤ ਚੰਗਾ ਹੈਗਾ। ਅੱਗੇ ਵੱਛੀ ਬਾਈ ਗੁਰਪ੍ਰੀਤ, ਇਹ ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ ਵੀਰੇ ਇਹਦਾ ਮੰਨ ਵੀ 1 ਮਹੀਨਾ ਤੇ 10 ਦਿਨ ਬਾਕੀ ਆ।
ਠੀਕ ਆ।
ਤੇ ਦੰਦਾਂ ਦੀ ਇਹ ਖੀਰੀ ਆ। ਤੇ ਇਹ ਆਪ ਹੈਮਰ ਦੀ ਆ।
ਓਕੇ।
ਤੇ ਇਹਦੇ ਟੈਜੀ ਕਾਸ ਲੱਗਿਆ ਵਾ ਵਰਲਡ ਵਾਈਡ ਦਾ।
ਠੀਕ ਆ, ਜਿਹੜੇ ਤੋਂ ਗੱਭਣ।
ਹਾਂ।
ਠੀਕ ਆ ਬਾਈ।
ਹਾਂਜੀ।
1 ਮਹੀਨਾ 10 ਕੁ ਦਿਨ ਬਾਈ ਦੱਸਦਾ ਵੀ ਬਾਕੀ ਰਹਿ ਗਏ। ਕੁਆਲਿਟੀ ਚੈੱਕ ਕਰ ਲਓ, ਪਲੀ ਵੀ ਚੰਗੀ ਆ, ਸਮੀ ਵੀ ਚੰਗੀ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ।
ਲੱਗਿਆ ਵਾ ਟੈਜੀ ਕਾਸ ਹੀ ਆ, ਲੱਗਿਆ ਵਾ ਸੈਕਸਡ ਆ। ਸਾਡੀ ਕਿਸੇ ਵੀ ਗਾਂ ਨੇ, ਇਹ ਗਾਂ ਘਰ ਦੀ ਆਪਣੀ।
ਓਕੇ।
ਕਿਸੇ ਵੀ ਗਾਂ ਨੇ ਸਾਡੀ ਨੇ ਬੱਚਾ ਨਹੀਂ ਦਿੱਤਾ। ਵੈਸੇ ਅਸੀਂ ਨੌਨ ਸੈਕਸਡ ਕਹਿ ਕੇ ਦੇਣੀ ਹੁੰਦੀ ਆ, ਕੁਦਰਤ ਤੋਂ ਨਿਕਲ ਜੇ ਮੁੜ ਕੇ ਬੰਦਾ ਗਾਲਾਂ ਨਾ ਕੱਢੇ।
ਸਹੀ ਗੱਲ ਆ ਬਾਈ।
ਅਸੀਂ ਨੌਨ ਸੈਕਸਡ ਕਹਿ ਕੇ ਹੀ ਦੇਣੀ ਆ ਬਸ।
ਲੱਗਿਆ ਵਾ ਸੈਕਸਡ।
ਹਾਂ, ਲੱਗਿਆ ਵਾ ਸੈਕਸਡ ਆ, ਦੰਦਾਂ ਦੀ ਖੀਰੀ ਆ, ਮਾੜੇ ਜਿਹੇ ਆਪਾਂ ਚੈੱਕ ਕਰਾ ਦਿੰਦੇ, ਨੇੜੇ ਕਰ ਲਿਓ।
ਕਰਵਾ ਦਿਓ ਬਾਈ। ਸਹੀ ਗੱਲ ਆ। ਬਰੀਡ ਫੁੱਲ ਆ, ਕੁਆਲਿਟੀ ਫੁੱਲ ਆ, ਦੰਦਾਂ ਚੋਂ ਖੀਰੀ ਬਾਈ ਜਮਾ।
ਹਾਂ ਬਾਈ। ਇਧਰੋਂ ਮੋੜੀਓ।
ਲੈ, ਥੋੜਾ ਧੱਕਾ ਜ਼ਰੂਰ ਕਰਦੀ ਹੈ ਕਰਮ ਵਾਲੀ।
ਧੱਕਾ ਨਾ ਉਧਰ ਬਾਹਰ ਜਾਂਦੀਆਂ।
ਲੈ ਬਾਈ। ਦੋ ਦੰਦ ਹੋ ਗਈ ਹੈ ਨਾ ਗੁਰਪ੍ਰੀਤ?
ਦੋ ਦੰਦ ਹੋ ਗਈ ਵੀਰੇ, ਆ ਹੁਣੀ ਚੈੱਕ ਕਰੀ ਆ।
ਹੁਣੀ ਚੈੱਕ ਕਰੀ ਆ।
15 ਕੁ ਦਿਨ ਪਹਿਲਾਂ ਖੀਰੀ ਸੀਗੀ।
ਠੀਕ ਹੈ ਬਾਈ।
ਸੱਟ ਕੇ ਜਾਂਦੀਆਂ ਕਈ ਵਾਰ ਵਜਨ ਦੇ ਹਿਸਾਬ ਨਾਲ।
ਦੋ ਦੰਦ ਹੋ ਗਈ, ਦੋ ਦੰਦ ਮੰਨ ਲਓ, ਕੋਈ ਚੱਕਰ ਨਹੀਂ ਬਾਈ।
ਦੋ ਦੰਦ ਹੋ
ਜਿਹੜੀ ਗੱਲ ਆ ਬਾਈ ਨੇ ਦੱਸੀ ਆ ਬਾਈ, ਹਨਾ, ਲੁਕੋ ਨਹੀਂ ਰੱਖਣਾ, ਚੈੱਕ ਕਰੇ ਆ, ਕੋਈ ਚੱਕਰ ਨਹੀਂ। ਕੁਆਲਿਟੀ ਫੁੱਲ, ਲੇਵਾ ਦੇਖੋ, ਕਿਆ ਬਾਤ ਆ। ਬਹੁਤ ਸੋਹਣਾ ਅਡਰ ਤਿਆਰ ਕਰਦੀ ਆਉਂਦੀ ਆ, ਹਲੇ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।